ਤੁਸੀਂ ਦੇਖ ਰਹੇ ਹੋ punjab news 7। ਅੱਜ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਮੋਰਿੰਡਾ ਵਿਖੇ ਸੰਗਰਾਂਦ ਦੇ ਮੌਕੇ ਵਾਤਾਵਰਣ ਦੀ ਸ਼ੁੱਧਤਾ ਲਈ ਪੌਦੇ ਲਗਾਏ ਗਏ। ਬਾਬਾ ਗੁਰਵਿੰਦਰ ਸਿੰਘ ਦੀ ਰਹਿਨੁਮਾਈ ਹੇਠ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਵਿਧਾਇਕ ਡਾਕਟਰ ਚਰਨਜੀਤ ਸਿੰਘ ਚੰਨੀ ਵੱਲੋਂ ਬੂਟੇ ਲਗਾਏ ਗਏ। ਹਲਕਾ ਵਿਧਾਇਕ ਨੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਵਾਤਾਵਰਣ ਸ਼ੁੱਧ ਰੱਖਣ ਲਈ ਬੂਟੇ ਲਗਾਉਣੇ ਚਾਹੀਦੇ ਹਨ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਜਿੱਥੇ ਅਸੀਂ ਬੂਟੇ ਲਾਈਏ, ਉੱਥੇ ਅਸੀਂ ਬੂਟਿਆਂ ਦੀ ਸਾਂਭ ਸੰਭਾਲ ਵੀ ਕਰੀਏ। ਇਸ ਮੌਕੇ ਗੁਰਦੁਆਰੇ ਦੇ ਮੈਨੇਜਰ ਸ਼੍ਰੀ ਬਿੱਟੂ, ਐਸਸੀ ਵਿੰਗ ਦੇ ਪ੍ਰਧਾਨ ਨਵਦੀਪ ਸਿੰਘ ਟੋਨੀ, ਸਿਆਸੀ ਸਕੱਤਰ ਜਗਤਾਰ ਸਿੰਘ ਘੜੂਆਂ, ਪੀਏ ਸ਼੍ਰੀ ਚੰਦ, ਨਿਰਮਲਪ੍ਰੀਤ ਮਿਹਰਬਾਨ, ਗੁਰਦੁਆਰੇ ਵਿੱਚ ਸੇਵਾ ਨਿਭਾ ਰਹੇ ਜੱਗਾ ਮੁੰਡੀਆ ਨੇ ਵਾਤਾਵਰਣ ਦੀ ਸ਼ੁੱਧਤਾ ਲਈ ਬੂਟੇ ਲਗਾਏ। Punjab news 7 report, Soni ਸਾਗੀ।
ਸਿੱਧਾ ਕਰ ਦੋ।
ਇੱਧਰ ਦੇਖੋ, ਇੱਧਰਲੇ ਪਾਸੇ, ਇੱਧਰ, ਇੱਧਰ ਦੂਜੇ ਪਾਸੇ।
ਠੀਕ ਹੈ, ਮਾੜੇ ਹਿਲਾਇਓ, ਪੌਦਾ ਹਿਲਾਇਓ ਮਾੜੇ। ਠੀਕ ਹੈ ਜੀ।
ਹੋਰ ਕਿਹੜਾ?
ਅੱਜ ਬਾਬਾ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ 'ਚ ਪਹੁੰਚੇ ਹੋ, ਬੂਟੇ ਲਗਾਏ ਆ, ਕਿਆ ਕਹਿਣਾ ਚਾਹੁੰਦੇ ਹੋ ਸੰਗਤ ਨੂੰ, ਕਿਆ ਸੰਦੇਸ਼ ਦੇਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰਿਆਂ ਨੂੰ, ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸੰਗਰਾਂਦ ਦਾ ਦਿਹਾੜਾ, ਸੰਗਰਾਂਦ ਦੇ ਮੌਕੇ ਸ਼ੀਸ਼ਗੰਜ ਗੁਰਦੁਆਰੇ ਵਿਖੇ ਵੱਧ ਤੋਂ ਵੱਧ ਬਾਬਾ ਦਲਵਿੰਦਰ ਸਿੰਘ ਜੀ ਦੀ ਅਗਵਾਈ ਹੇਠ ਬੂਟੇ ਲਾਏ ਗਏ ਨੇ ਤਾਂ ਕਿ ਵਾਤਾਵਰਣ ਨੂੰ ਸ਼ੁੱਧ ਤੇ ਸਾਫ਼ ਸੁਥਰਾ ਬਣਾਇਆ ਜਾਏ। ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਇਸ ਮੌਸਮ ਵਿੱਚ ਮੀਂਹ ਘੱਟ ਪੈਣ ਦਾ ਕਾਰਨ ਕੀ ਹੈ, ਲੋਕਾਂ ਨੇ ਦਰਖਤ ਵੱਢਣੇ ਸ਼ੁਰੂ ਕਰਤੇ ਤੇ ਉਹਦੀ ਅਗਵਾਈ ਹੇਠ ਬਾਬਾ ਦਲਵਿੰਦਰ ਸਿੰਘ ਜੀ ਨੇ ਆਗਿਆ ਦਿੱਤੀ ਵੀ ਬੂਟੇ ਲਾਈਏ ਤਾਂ ਕਿ ਵਾਤਾਵਰਨ ਸ਼ੁੱਧ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ।